ਬੀਜੇਪੀ ਦੇ ਪੰਜਾਬ ਪ੍ਰਧਾਨ ਵਿਜੇ ਸਾਂਪਲਾ ਸਾਡੇ ਨਾਲ ਨੇ। ਆਦਮਪੁਰ 'ਚ ਬਣ ਰਹੇ ਏਅਰਪੋਰਟ ਨੂੰ ਲੈ ਕੇ ਕੁਝ ਡਿਵੈਲਪਮੈਂਟ ਹੈ, ਅਸੀਂ ਇਹਨਾਂ ਮੁੱਦਿਆਂ ਤੇ ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਸਰ, ਹੁਣ ਜਿਹੜੀ ਡਿਵੈਲਪਮੈਂਟ ਹੋਈ ਹੈ ਏਅਰਪੋਰਟ ਦੇ ਮੁੱਦੇ ਤੇ, ਉਹ ਕੀ?
ਅੱਜ ਹੀ ਸੈਂਟਰ ਗਵਰਨਮੈਂਟ ਵੱਲੋਂ ਜਿਹੜੀ ਏਅਰਪੋਰਟ ਅਥਾਰਟੀ ਆਫ ਇੰਡੀਆ ਦੇ ਚੇਅਰਮੈਨ ਮਿਸਟਰ ਰਖੀਜਾ ਜੀ ਔਰ ਪੰਜਾਬ ਸਿਵਲ ਐਵੀਏਸ਼ਨ ਦੇ ਸੈਕਟਰੀ ਵਿਸ਼ਵਜੀਤ ਖੰਨਾ ਜੀ, ਉਹਨਾਂ ਦੀ ਇੱਕ ਡੈਪੂਟੇਸ਼ਨ ਦੇ ਉਹਨਾਂ ਦੋਨਾਂ ਦੇ ਆਪਸੀ ਨਾਲ ਮੀਟਿੰਗ ਹੋਈ ਹੈ ਔਰ ਜਿਹਦੇ ਵਿੱਚ ਉਹਨਾਂ ਨੇ ਚੰਡੀਗੜ੍ਹ ਏਅਰਪੋਰਟ ਨੂੰ ਲੈ ਕੇ ਉੱਥੋਂ ਇੰਟਰਨੈਸ਼ਨਲ ਫਲਾਈਟਾਂ ਦੇ ਤੇ ਨਾਲ ਨਾਲ ਉਹਨਾਂ ਦੀ ਜਿਹੜੀ ਡਿਸਕਸ਼ਨ ਜਿਹੜੀ ਹੈ ਉਹ ਆਦਮਪੁਰ ਏਅਰਪੋਰਟ ਨੂੰ ਲੈ ਕੇ ਵੀ ਸੀ, ਜਿਹਦੇ ਲਈ ਮੇਰੀ ਬਾਅਦ ਦੇ ਵਿੱਚ ਉਹਨਾਂ ਦੋਨਾਂ ਨਾਲ ਗੱਲ ਵੀ ਹੋਈ ਹੈ ਕਿ ਉਹਨਾਂ ਨੇ ਡਿਪਟੀ ਕਮਿਸ਼ਨਰ ਜਲੰਧਰ ਨੂੰ ਵੀ ਕਨਵੇ ਕੀਤਾ ਕਿ ਜਿਹੜੀ ਲੈਂਡ ਮਾਰਕ ਕਰਕੇ, ਲੈਂਡਮਾਰਕ ਤਾਂ ਪਹਿਲਾਂ ਹੋ ਚੁੱਕੀ ਹੈ, ਪਰ ਉਹਦੇ ਚੋਂ ਕਿਸ ਸਾਈਡ ਤੋਂ ਸਾਨੂੰ ਐਵੀਏਸ਼ਨ ਬਣਾਉਣ ਦੇ ਲਈ ਲੈਂਡ ਚਾਹੀਦੀ ਹੈ, ਉਹਦੇ ਲਈ ਉਹਨਾਂ ਨੇ ਟੀਮ ਵਿਦਇਨ ਅ ਵੀਕ ਜਿਹੜੀ ਆ ਇਹ ਸਾਰੀ ਕਾਰਵਾਈ ਕਰਕੇ ਤੇ ਅੱਗੇ ਉਹਨਾਂ ਰਿਪੋਰਟ ਦੇਗੀ ਔਰ ਨੈਕਸਟ ਵੀਕ ਜਿਹੜਾ ਉਹਦੀ ਲੈਂਡ ਐਕੁਜੀਸ਼ਨ ਦਾ ਕੰਮ ਜਿਹੜਾ ਸ਼ੁਰੂ ਹੋ ਜਾਏਗਾ। ਔਰ ਇਹਦੇ 'ਚ ਮੇਜਰ ਤੌਰ ਤੇ ਕਿ ਜਿਹੜੀ ਅੱਸੀ ਏਕੜ ਦੀ ਜ਼ਮੀਨ ਦੀ ਗੱਲ ਹੋਈ ਸੀ, ਉਹਦੇ 'ਚ ਚਾਲੀ ਏਕੜ ਉਹ ਇਮੀਡੀਏਟਲੀ ਏਅਰਪੋਰਟ ਅਥਾਰਟੀ ਨੂੰ ਲੈ ਕੇ ਦੇਣਗੇ ਔਰ ਚਾਲੀ ਏਕੜ ਉਹ ਰਿਜ਼ਰਵ ਰੱਖਣਗੇ ਫਿਊਚਰ ਦੇ ਲਈ। ਐਸੀ ਗੱਲਬਾਤ ਹੋਈ ਹੈ ਔਰ ਮੈਨੂੰ ਉਮੀਦ ਹੈ ਕਿ ਅਸੀਂ ਅਗਲੇ ਹਫਤੇ ਇੱਕ ਨਵਾਂ ਕਦਮ ਪੁੱਟਾਂਗੇ। ਜਿਸ ਤਰ੍ਹਾਂ ਹੁਣ ਪਿਛਲੇ ਨਾਲੋਂ ਇੱਕ ਕਦਮ ਅੱਗੇ ਵਧੇ ਆ, ਅਗਲੇ ਹਫਤੇ ਕੁਝ ਦਿਨਾਂ ਦੇ ਵਿੱਚ ਅਸੀਂ ਅਗਾਂਹ ਵਧਾਂਗੇ ਔਰ ਸਾਨੂੰ ਜਿਹੜਾ ਆਦਮਪੁਰ ਏਅਰਪੋਰਟ ਜਲਦੀ ਬਣੇਗਾ, ਐਸੀ ਸਾਨੂੰ ਉਮੀਦ ਹੈ।
ਕਦੋਂ ਤੱਕ ਆਪਾਂ ਉਮੀਦ ਕਰ ਸਕਦੇ ਹਾਂ ਕਿ ਏਅਰਪੋਰਟ ਆਦਮਪੁਰ ਤੋਂ ਫਲਾਈਟ ਸ਼ੁਰੂ ਹੋ ਜਾਣਗੇ?
ਦੇਖੋ, ਇਹ ਤਾਂ ਜਿੰਨਾ ਚਿਰ ਇੱਕ ਸਿਸਟਮ ਹੈ, ਹਾਲੇ ਉਹਨਾਂ ਨੇ ਲੈਂਡ ਨੂੰ ਮਾਰਕ ਕਰਨਾ ਕਿ ਕਿਸ ਸਾਈਡ ਤੋਂ ਚਾਹੀਦੀ, ਉਸ ਤੋਂ ਇੱਕ ਹਫ਼ਤੇ ਬਾਅਦ ਐਕਵਾਇਰ ਹੋਏਗੀ, ਸ਼ੁਰੂ ਹੋਏਗੀ। ਐਕਵਾਇਰਮੈਂਟ ਦਾ ਕਿੰਨਾ ਟਾਈਮ ਹੁੰਦਾ, ਉਹ ਜਿੱਦਾਂ ਹੀ ਹੁੰਦਾ ਹੈ, ਉਸ ਤੋਂ ਉਹਨੂੰ ਬਣਾਉਣ ਦਾ ਟਾਈਮ ਚਾਹੀਦਾ ਲਗਭਗ ਅਠਾਰਾਂ ਮਹੀਨੇ ਉਹਨਾਂ ਨੂੰ ਉਸ ਤੋਂ ਬਾਅਦ ਚਾਹੀਦੇ ਨੇ। ਸੋ ਅਸੀਂ ਇਹ ਕਹਿ ਸਕਦੇ ਕਿ ਸ਼ਾਰਟਲੀ ਇੰਨਾ ਹੈ ਕਿ ਪ੍ਰੋਸੈਸ ਸ਼ੁਰੂ ਹੋਣ ਦੇ ਲਈ, ਅਗਰ ਇਹ ਸਾਰੇ ਕੰਮ ਦੇ ਲਈ ਪ੍ਰੋਸੈਸ ਦੀ ਜਿਹੜੀ ਲੋੜ ਹੈ ਉਹ ਔਨ ਪ੍ਰੋਸੈਸ ਆ ਔਰ ਉਮੀਦ ਹੈ ਕਿ ਅਸੀਂ ਇੱਕ ਸਾਰਥਕ ਰਿਜ਼ਲਟ ਵੱਲ ਪਹੁੰਚਾਂਗੇ।
ਸਰ, ਇੱਕ ਪੋਸਟ ਮੈਟ੍ਰਿਕ ਤੇ ਬਹੁਤ ਕੰਟਰੋਵਰਸੀ ਹੋ ਰਹੀ ਹੈ। ਹਾਲੇ ਸੁਨੀਲ ਜਾਖੜ ਕਹਿ ਕੇ ਗਏ ਨੇ ਕਿ ਪੋਸਟ ਮੈਟ੍ਰਿਕ ਮਿਲ ਨਹੀਂ ਰਹੀ, ਬੱਚੇ ਮਰ ਰਹੇ ਆ, ਤੇ ਇਹਦੇ ਕੀ ਡਿਵੈਲਪਮੈਂਟ ਹੈ ਹੁਣ ਤੱਕ ਦੀ ਜਿਹੜੀ ਡਿਵੈਲਪਮੈਂਟ?
ਇਸ ਤਰ੍ਹਾਂ ਹੈ ਕਿ ਅਸੀਂ ਪਿੱਛੇ ਜੇ ਪਹਿਲਾਂ ਪੇਮੈਂਟ ਭੇਜੀ ਸੀ, ਉਸ ਤੋਂ ਬਾਅਦ ਹੁਣ ਜਿਹੜੀ ਲੇਟੈਸਟ ਹੈ ਇੱਕ ਸੌ ਤਿਹੱਤਰ ਕਰੋੜ ਰੁਪਏ ਭੇਜਿਆ ਸੀ ਔਰ ਜਿਹਦੇ ਚੋਂ ਜੋ ਮੈਨੂੰ ਮਿਲੀ ਜਾਣਕਾਰੀ ਦੇ ਅਨੁਸਾਰ ਚੁਤਾਲੀ ਕਰੋੜ ਰੁਪਏ ਉਹਨਾਂ ਨੇ ਦੇ ਦਿੱਤਾ ਤੇ ਬਾਕੀ ਇੱਕ ਸੌ ਉਨੱਤੀ ਕਰੋੜ ਰੁਪਏ ਜਿਹੜਾ ਉਹ ਹਲੇ ਵੰਡਣ ਵਾਲਾ ਪਿਆ। ਕੱਲ੍ਹ ਹੀ ਮੇਰੀ ਇਸ ਵਿਸ਼ੇ ਦੇ ਉੱਤੇ ਗੱਲ ਹੋਈ ਹੈ ਔਰ ਸੈਕਟਰੀ ਜਿਹੜਾ ਵੈਲਫੇਅਰ ਨਾਲ ਵੀ ਗੱਲ ਹੋਈ ਹੈ ਤਾਂ ਕਿ ਉਹ ਇਸ ਨੂੰ ਪ੍ਰੋਸੈਸ ਨੂੰ ਛੇਤੀ ਕਰ ਸਕਣ, ਤਾਂ ਕਿ ਜਿਹੜੇ ਸ਼ਡਿਊਲਡ ਕਾਸਟ ਬੱਚੇ ਆ, ਉਹਨਾਂ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਔਰ ਇਸ ਦੇ ਲਈ ਜਿਹੜੀ ਹੈ ਸਾਡੀ ਜਿਹੜੀ ਸਰਵਿਸ ਆ, ਉਹ ਸਾਨੂੰ ਹੋਣੀ ਚਾਹੀਦੀ। ਔਰ ਇਹਦੇ ਲਈ ਮੈਂ ਕੱਲ੍ਹ ਹੀ ਫਾਈਨਾਂਸ ਮਿਨਿਸਟਰ ਸਾਹਿਬ ਨਾਲ ਵੀ ਗੱਲ,
ਅੱਛਾ ਸਰ, ਇੱਕ ਸੌ ਚੁਹੱਤਰ ਕਰੋੜ ਜਿਹੜਾ ਹੈ ਉਹ ਕਦੋਂ ਆਇਆ ਸੀਗਾ ਸੈਂਟਰ ਵੱਲੋਂ ਸਟੇਟ ਨੂੰ?
ਇਹ ਲਗਭਗ ਲਗਭਗ ਡੇਢ ਮਹੀਨਾ ਹੋ ਗਿਆ। ਔਰ ਇਹਦੇ ਨਾਲ ਇੱਕ ਸੌ ਤਿਹੱਤਰ ਕਰੋੜ ਰੁਪਏ ਆਉਣ ਦੇ ਨਾਲ, ਬਾਕੀ ਸਾਰੀਆਂ ਪੇਮੈਂਟਾਂ ਕਲੀਅਰ ਹੋਣ ਦੇ ਨਾਲ ਨਾਲ ਪੰਦਰਾਂ ਸੋਲਾਂ ਦਾ ਵੀ ਤੀਹ ਪਰਸੈਂਟ ਤੱਕ ਦੀ ਅਮਾਉਂਟ ਜਿਹੜੀ ਹੈ ਕਲੀਅਰ ਹੋ ਜਾਏਗੀ। ਔਰ ਕਿਉਂਕਿ ਸੋਲਾਂ ਸਤਾਰਾਂ ਤਾਂ ਹਾਲੇ ਸ਼ੁਰੂ ਵੀ ਨਹੀਂ ਹੋਇਆ, ਹਾਲੇ ਤਾਂ ਐਡਮਿਸ਼ਨਾਂ ਸ਼ੁਰੂ ਹੋ ਰਹੀਆਂ, ਔਰ ਬਾਕੀ ਵੀ ਜਿਹੜਾ ਅਸੀਂ ਜਲਦ ਜਿਹੜਾ ਉਹ ਦੇ ਦਿਆਂਗੇ।
ਅੱਛਾ ਸਰ, ਇੱਕ ਉਹ ਵੀ ਕਹਿ ਰਹੇ ਸੀ ਕਿ ਜਿਹੜੀ ਅੰਮ੍ਰਿਤ ਸਕੀਮ ਹੈ, ਜਿਹੜੀ ਕਿ ਅਰਬਨ ਸਿਟੀਜ਼ ਵਾਸਤੇ ਹੈ, ਉਹਦੇ ਵਾਸਤੇ ਵੀ ਇੱਕ ਸੌ ਚੁਤਾਲੀ ਕਰੋੜ ਸੈਂਟਰ ਨੇ ਤਾਂ ਭੇਜਤਾ, ਪਰ ਜਿਹੜੀ ਬਾਦਲ ਸਰਕਾਰ ਹੈ, ਸਟੇਟ ਤੁਸੀਂ ਵੀ ਹੈਗੇ ਹੋ, ਤੇ ਉਹਨਾਂ ਨੇ ਅੱਗੇ ਜਾਰੀ ਨਹੀਂ ਕੀਤਾ। ਤੇ ਮਤਲਬ ਇਹ ਕਮਿਊਨੀਕੇਸ਼ਨ ਗੈਪ ਕਿੱਦਾਂ ਹੋ ਜਾਂਦਾ ਕਿ ਉਹ ਸੈਂਟਰ ਤੋਂ ਆ ਜਾਂਦਾ, ਸਟੇਟ ਜਾਰੀ ਨਹੀਂ ਕਰਦੀ, ਸਟੇਟ 'ਚ ਤੁਸੀਂ ਵੀ ਹੋ?
ਦੇਖੋ, ਜਿੱਥੇ ਤੱਕ ਤਾਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਸੀ, ਉਹਦਾ ਮੇਰੇ ਨਾਲ ਸਿੱਧਾ ਸਿੱਧਾ ਸੰਬੰਧ ਹੈ, ਇਸ ਕਰਕੇ ਮੈਨੂੰ ਪਤਾ ਹੈ ਕਿ ਇੱਕ ਸੌ ਉਨੱਤੀ ਕਰੋੜ ਰੁਪਏ ਪੈਂਡਿੰਗ ਹੈ, ਔਰ ਜਿਹਦੇ ਲਈ ਮੈਂ ਕੱਲ੍ਹ ਫਾਈਨਾਂਸ ਮਿਨਿਸਟਰ ਨਾਲ ਵੀ ਗੱਲ ਕੀਤੀ ਔਰ ਸੈਕਟਰੀ ਜਿਹੜਾ ਹੈ ਵੈਲਫੇਅਰ ਨਾਲ ਵੀ। ਪਰ ਜਿੱਥੇ ਤੱਕ ਤੁਸੀਂ ਅੰਮ੍ਰਿਤ ਦਾ ਪੁੱਛਿਆ, ਉਹਦੇ ਬਾਰੇ ਮੈਨੂੰ ਪੂਰੀ ਜਾਣਕਾਰੀ ਨਹੀਂ, ਮੈਂ ਜ਼ਰੂਰੀ ਹੈ ਕਿ ਮੈਂ ਇਹ ਕਲੈਕਟ ਕਰਕੇ ਮੈਂ ਤੁਹਾਨੂੰ ਅਗਲੀ ਵਾਰ ਦੱਸ ਪਾਵਾਂਗਾ।
ਸਰ, ਚਰਚਾ ਬੜੀ ਹੋ ਰਹੀ ਹੈ, ਕੇਜਰੀਵਾਲ ਪੰਜਾਬ 'ਚ ਆਏ ਨੇ ਕੱਲ੍ਹ, ਲੁਧਿਆਣਾ 'ਚ ਉਹਨਾਂ ਨੇ ਕਿਹਾ, ਤੇ ਜਿਹੜੇ ਆਰੋਪ ਲੱਗ ਰਹੇ ਨੇ ਆਮ ਆਦਮੀ ਪਾਰਟੀ ਤੇ, ਤੇ ਉਹਨਾਂ ਤੇ ਕੀ ਕਹਿਣਾ ਤੁਹਾਡਾ?
ਦੇਖੋ, ਮੈਂ ਪਹਿਲਾਂ ਵੀ ਕਹਿੰਦਾ ਸੀ ਕਿ ਸਭ ਤੋਂ ਦੁਨੀਆ ਦੀ ਸਭ ਤੋਂ ਵੱਡੀ ਡਰਾਮਾਟਿਕ ਕਲੱਬ ਹੈ, ਔਰ ਇਹਦੇ ਲਈ ਇਹ ਵੀ ਸ਼ਬਦ ਮੈਂ ਇਸਤੇਮਾਲ ਕਰਦਾ ਸੀ ਕਿ ਹੈਡਲੈਸ, ਥਾਟਲੈਸ, ਬੇਸਲੈਸ, ਸੈਂਸਲੈਸ ਹੈ। ਔਰ ਹੁਣ ਇੱਕ ਹੋਰ ਸ਼ਬਦ ਨਾਲ ਜੁੜ ਗਿਆ ਕਿ ਹੈਡਲੈਸ, ਬੇਸਲੈਸ, ਥਾਟਲੈਸ, ਸੈਂਸਲੈਸ ਔਰ ਨਾਲ ਨਾਲ ਕਰੈਕਟਰਲੈਸ ਵੀ। ਔਰ ਇਹ ਦੋਸ਼ ਮੈਂ ਨਹੀਂ ਲਗਾ ਰਿਹਾ, ਉਹਨਾਂ ਦੀ ਹੀ ਪਾਰਟੀ ਦੇ ਜਿਹੜੇ ਐਮ ਐਲ ਏ ਆ, ਉਹਨਾਂ ਨੇ ਦਿੱਲੀ 'ਚ ਲਗਾਇਆ। ਔਰ ਜਿਹੜਾ ਸੰਦੀਪ ਫੜਿਆ ਗਿਆ ਉਹ ਜਿਸ ਦੇ, ਔਰ ਉਹਨਾਂ ਦੇ ਐਮ ਐਲ ਏ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਹੱਲੇ ਪੰਜਾਬ ਦੇ ਵਿੱਚ ਸੈਂਕੜੇ ਸੰਦੀਪ ਮੌਜੂਦ ਨੇ। ਇਹਦਾ ਮਤਲਬ ਹੈ ਕਿ ਪੂਰੀ ਦੀ ਪੂਰੀ ਪਾਰਟੀ ਇਸ ਗੰਦਗੀ ਦੀ ਦਲਦਲ ਦੇ ਵਿੱਚ ਫਸੀ ਹੈ, ਔਰ ਜਿਹੜਾ ਵੀ ਇਸ ਗੰਦਗੀ ਦੀ ਦਲਦਲ 'ਚ ਜਾਏਗਾ, ਉਹ ਅਪਵਿੱਤਰ ਹੋ ਕੇ ਬਾਹਰ ਨਿਕਲੇਗਾ। ਨਹੀਂ ਤਾਂ ਅਸੀਂ ਖਿੰਗਰਾ ਜੀ ਦਾ ਕੇਸ ਲੈ ਲਈਏ, ਪਵਿੱਤਰ ਸਿੰਘ ਉਹ ਵੀ ਅਪਵਿੱਤਰ ਹੋ ਕੇ ਨਿਕਲੇ, ਔਰ ਸੁੱਚਾ ਸਿੰਘ ਦਾ ਮਤਲਬ ਵੀ, ਸੁੱਚੇ ਦਾ ਮਤਲਬ ਵੀ ਪਵਿੱਤਰ ਹੁੰਦਾ ਹੈ, ਤੇ ਸੁੱਚਾ ਵੀ ਅਪਵਿੱਤਰ ਹੋ ਕੇ ਨਿਕਲਿਆ। ਸੋ ਇਸ ਕਰਕੇ ਚਾਹੇ ਛੋਟੇ ਪੁਰ ਸੀ, ਚਾਹੇ ਪਵਿੱਤਰ ਸਿੰਘ ਸੀ, ਚਾਹੇ ਕਿੰਗਰਾ ਜੀ, ਜਿੰਨੇ ਵੀ ਨਿਕਲੇ ਇੱਥੋਂ, ਉਹ ਸਾਰੇ ਅਪਵਿੱਤਰ ਹੋ ਕੇ ਨਿਕਲੇ। ਭਾਵ ਇਸ ਗੰਦਗੀ ਦਲਦਲ ਦੇ ਵਿੱਚ ਜਿਹੜਾ ਜਾਏਗਾ, ਉਹ ਅਪਵਿੱਤਰ ਹੋ ਕੇ ਨਿਕਲੇਗਾ। ਔਰ ਮੈਂ ਸਮਝਦਾ ਕਿ ਪੰਜਾਬੀਆਂ ਨੂੰ ਇਸ ਤੋਂ ਹੀ ਆਪਣੀ ਸਮਝ ਲੈਣਾ ਚਾਹੀਦਾ ਕਿ ਇਹਦੇ ਵਿੱਚ ਸਾਡਾ ਭਵਿੱਖ ਨਹੀਂ ਹੈ।
ਸਰ, ਨਵਜੋਤ ਸਿੰਘ ਸਿੱਧੂ ਨੇ ਕੱਲ ਪ੍ਰੈਸ ਕਾਨ ਬੀਜੇਪੀ ਦੇ ਪੰਜਾਬ ਪ੍ਰਧਾਨ ਵਿਜੇ ਸਾਂਪਲਾ ਨੇ ਏਬੀਪੀ ਨਾਲ ਗੱਲਬਾਤ ਕਰਦਿਆਂ ਕੇਜਰੀਵਾਲ ਨੂੰ ਕਰੈਕਟਰਲੈਸ ਤਾਂ ਦੱਸਿਆ, ਪਰ ਜਦੋਂ ਉਹਨਾਂ ਤੋਂ ਨਵਜੋਤ ਸਿੱਧੂ ਜਾਂ ਮੈਡਮ ਸਿੱਧੂ ਬਾਰੇ ਸਵਾਲ ਪੁੱਛਿਆ ਤਾਂ ਉਹ ਇੰਟਰਵਿਊ ਵਿੱਚ ਹੀ ਛੱਡ ਕੇ ਚਲੇ ਗਏ। ਕੈਮਰਾਮੈਨ ਸੁਮਿਤ ਧੀਮਾਨ ਦੇ ਨਾਲ ਇਮਰਾਨ ਖਾਨ, ਏਬੀਪੀ ਨਿਊਜ਼, ਜਲੰਧਰ।